ਤੂੰ ਹੀ ਬਾਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਅਚਰਜ ਕੌਤਕ, ਉਹਦੀਆਂ ਖੇਡਾਂ। ਇਸੇ ਕਰਕੇ ਆਪਾਂ ਰੱਬ ਨੂੰ ਰੱਬ ਕਹਿੰਦੇ ਆ ਕਿ ਉਹ ਉਹ ਚੀਜ਼ ਕਰ ਸਕਦਾ ਜਿਹੜੀ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਇਸ ਪੈਪ ਦੇ ਵਿੱਚ ਇੱਕ ਜੀਵਨ ਸੀਗਾ, ਇੱਕ ਜ਼ਿੰਦਗੀ ਸੀਗੀ, ਤੇ ਜਿਹਨੂੰ ਪ੍ਰਮਾਤਮਾ ਨੇ ਬਚਾ ਕੇ ਰੱਖਣਾ, ਉਹਨੂੰ ਕਿਤੇ ਵੀ ਰੱਖ ਸਕਦਾ ਉਹ। ਪੱਥਰਾਂ ਦੇ ਵਿੱਚ ਫੁੱਲ ਪੈਦਾ ਕਰ ਸਕਦਾ। ਅਚਰਜ ਖੇਡ ਆ ਬਸ ਉਹਦੀ। ਤੁਸੀਂ ਦੇਖਣਾ ਸ਼ੁਰੂ ਕਰੋ, ਉਹਦੇ ਅੱਗੇ ਅਰਦਾਸ ਕਰੋ, ਤੁਹਾਨੂੰ ਕਣ ਕਣ ਦੇ ਵਿੱਚੋਂ ਪ੍ਰਮਾਤਮਾ ਦਿਸਣ ਲੱਗ ਜਾਂਦਾ। ਤੁਹਾਡੇ ਆਸੇ-ਪਾਸੇ ਹਰ ਸ਼ੈ ਦੇ ਵਿੱਚ ਉਹ ਆਪ ਬਿਰਾਜਮਾਨ ਆ। ਤੁਸੀਂ ਕਦੇ ਕਿਸੇ ਦਾ ਚਾਹ ਕੇ ਵੀ ਮਾੜਾ ਨਹੀਂ ਕਰ ਸਕਦੇ। ਪੱਥਰਾਂ ਦੇ ਵਿੱਚ ਫੁੱਲ ਉੱਗ ਰਹੇ ਨੇ ਤੇ ਬਰਫ਼, ਜਿੱਥੇ ਸਾਰਾ ਕੁਝ ਬਰਫ਼ ਦੇ ਨਾਲ ਜੰਮ ਜਾਂਦਾ, ਉੱਥੇ ਦੇਖੋ ਤੁਸੀਂ ਇੱਕ ਹਰਿਆਲੀ ਵਾਸਤੇ ਪਾਣੀ ਬਿਲਕੁਲ ਨਹੀਂ ਜੰਮਿਆ ਹੈਗਾ। ਇਹ ਉਸ ਮਾਲਕ ਦੀਆਂ ਖੇਡਾਂ ਨੇ। ਉਹ ਜੋ ਚਾਹੇ ਕਰ ਸਕਦਾ, ਉਹ ਵੀ ਕਰ ਸਕਦਾ ਜੋ ਅਸੀਂ ਕਦੇ ਸੋਚ ਵੀ ਨਹੀਂ ਸਕਦੇ। ਇਸੇ ਲਈ ਕਹੀਦਾ ਕਿ ਉਹਦੇ ਤੇ ਵਿਸ਼ਵਾਸ ਰੱਖੋ, ਉਹਦੇ ਅੱਗੇ ਅਰਦਾਸ ਕਰੋ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਦਲਦੀ ਆ ਮਿੱਤਰੋ, ਤੇ ਪ੍ਰਮਾਤਮਾ ਸਾਡੀ ਅਰਦਾਸ ਸੁਣਦਾ। ਗੱਲ ਆ ਕਿ ਸਾਨੂੰ ਅਰਦਾਸ ਕਰਨ ਦਾ ਬਲ ਆਉਣਾ ਚਾਹੀਦਾ, ਤੇ ਉਹ ਬਲ ਉਹ ਵੀ ਉਹਨੇ ਸਿਖਾਉਣਾ। ਸੋ ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।